ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਮੈਂ Navdeep Singh Jhunir ਸਵਾਗਤ ਕਰਦਾ ਤੁਹਾਡਾ ਪੰਜਾਬੀ ਮਾਂ ਬੋਲੀ ਦੀ ਇਸ ਕਲਾਸ ਦੇ ਵਿੱਚ। ਵਿਦਿਆਰਥੀਓ, ਅੱਜ ਮਿਤੀ ਪੰਦਰਾਂ ਫਰਵਰੀ ਦੋ ਹਜ਼ਾਰ ਚੌਵੀ, ਅੱਜ ਹੋਇਆ ਤੁਹਾਡਾ ਬਾਰ੍ਹਵੀਂ ਜਮਾਤ ਦਾ ਜਨਰਲ ਪੰਜਾਬੀ ਦਾ ਪੇਪਰ, ਜਿਸ ਨੂੰ ਅਸੀਂ ਪੰਜਾਬੀ ਲਾਜ਼ਮੀ ਆਖਦੇ ਹਾਂ। ਇਹ ਪੇਪਰ ਸੀ ਬੱਚਿਓ ਤੁਹਾਡਾ ਅੱਸੀ ਅੰਕ ਦਾ ਤੇ ਵੀਹ ਅੰਕ ਤੁਹਾਡੇ ਅਧਿਆਪਕ ਨੇ ਤੁਹਾਨੂੰ ਸੀ ਸੀ ਈ ਦੇ ਦੇਣੇ ਆ। ਕੁੱਲ ਅੰਕ ਹੋਣਗੇ ਸੌ। ਸੌ ਅੰਕਾਂ ਦੇ ਵਿੱਚੋਂ ਹੀ ਪਾਸ ਹੋਣ ਲਈ ਜਿੰਨੇ ਨਿਰਧਾਰਤ ਅੰਕ ਹੁੰਦੇ ਨੇ, ਚਾਹੇ ਉਹ ਤੇਤੀ ਹੁੰਦੇ ਨੇ ਚਾਹੇ ਉਹ ਪੈਂਤੀ ਹੁੰਦੇ ਨੇ, ਉਹ ਤੁਸੀਂ ਸੌ ਅੰਕਾਂ ਦੇ ਵਿੱਚੋਂ ਲੈਣੇ ਨੇ। ਤਾਂ ਇਸ ਵੀਡੀਓ ਦੇ ਵਿੱਚ ਬੱਚਿਓ ਆਪਾਂ ਇਸ ਕੁਐਸਚਨ ਪੇਪਰ ਨੂੰ ਹੱਲ ਕਰਾਂਗੇ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਕਿਹੜਾ ਪ੍ਰਸ਼ਨ ਤੁਹਾਡਾ ਸਹੀ ਆ ਤੇ ਕਿਹੜਾ ਪ੍ਰਸ਼ਨ ਤੁਹਾਡਾ ਗਲਤ ਹੋ ਗਿਆ। ਤੁਹਾਨੂੰ ਅੰਦਾਜ਼ਾ ਹੋ ਜਾਏਗਾ ਕਿ ਅੱਸੀ ਅੰਕਾਂ ਦੇ ਵਿੱਚੋਂ ਤੁਹਾਨੂੰ ਕਿੰਨੇ ਅੰਕ ਆ ਸਕਦੇ ਨੇ। ਤਾਂ ਸ਼ੁਰੂ ਕਰਦੇ ਹਾਂ ਬੱਚਿਓ ਕਿ ਜਿਹੜਾ ਤੁਹਾਡਾ ਪਹਿਲਾ ਪ੍ਰਸ਼ਨ ਹੈ ਉਹ ਸੁੰਦਰ ਲਿਖਾਈ ਲਈ ਰਾਖਵਾਂ, ਇਸ ਦੇ ਪੰਜ ਅੰਕ ਨੇ। ਅਸਲ ਦੇ ਵਿੱਚ ਬੱਚਿਓ ਇਹ ਇਹਦੇ ਵਿੱਚ ਤੁਹਾਡੇ ਪੇਪਰ ਦੀ ਲਿਖਾਈ ਦੇਖੀ ਜਾਏਗੀ। ਜੇਕਰ ਤੁਸੀਂ ਬਹੁਤ ਸੁੰਦਰ ਲਿਖਾਈ ਕੀਤੀ ਹੈ ਤਾਂ ਤੁਹਾਨੂੰ ਪੰਜ ਦੇ ਵਿੱਚੋਂ ਪੰਜ ਅੰਕ ਦਿੱਤੇ ਜਾਣਗੇ। ਜਿਸ ਤਰ੍ਹਾਂ ਦੀ ਵੀ ਤੁਹਾਡੀ ਲਿਖਾਈ ਹੋਏਗੀ ਓਨੇ ਹੀ ਅੰਕ ਤੁਹਾਨੂੰ ਦਿੱਤੇ ਜਾਣਗੇ। ਉਸ ਤੋਂ ਬਾਅਦ ਬੱਚਿਓ ਤੁਹਾਡੇ ਕੋਲੇ ਹੈਗਾ ਗਾ ਦੂਸਰਾ ਪ੍ਰਸ਼ਨ, ਵਸਤੂਨਿਸ਼ਠ ਪ੍ਰਸ਼ਨ। ਕੁਐਸਚਨ ਪੇਪਰ ਦੇ ਹਿਸਾਬ ਨਾਲ ਤੁਹਾਡਾ ਇਹ ਦੂਸਰਾ ਪ੍ਰਸ਼ਨ ਆ ਤੇ ਲਿਖਣ ਦੇ ਹਿਸਾਬ ਨਾਲ ਇਹ ਤੁਹਾਡਾ ਪਹਿਲਾ ਪ੍ਰਸ਼ਨ ਹੀ ਹੋਏਗਾ, ਵਸਤੂਨਿਸ਼ਠ ਪ੍ਰਸ਼ਨ। ਇਹਦੇ ਵਿੱਚ ਬੱਚਿਓ ਭਾਗ ਊੜਾ ਦੇ ਵਿੱਚ ਸਾਡੇ ਕੋਲੇ ਪੰਜ ਪ੍ਰਸ਼ਨ ਨੇ, ਜਾਂ ਕਹਿ ਸਕਦੇ ਹਾਂ ਪੰਜ ਸਾਡੇ ਕੋਲੇ ਕਥਨ ਨੇ। ਇਸ ਨੂੰ ਅਸੀਂ ਸਹੀ ਜਾਂ ਗਲਤ ਦਰਸਾਉਣਾ। ਅਸੀਂ ਦੱਸਣਾ ਕਿ ਕਿਹੜਾ ਕਥਨ ਸਹੀ ਆ, ਕਿਹੜਾ ਕਥਨ ਗਲਤ ਆ। ਦੋ ਨੰਬਰ ਦਾ ਇੱਕ ਹੋਏਗਾ। ਇਸ ਤਰੀਕੇ ਨਾਲ ਇਸ ਤਰ੍ਹਾਂ ਇਹ ਪੰਜ ਪ੍ਰਸ਼ਨ ਤੁਹਾਨੂੰ ਦਸ ਅੰਕ ਦੇ ਹੋਣਗੇ। ਤਾਂ ਹੁਣ ਆਪਾਂ ਦੇਖਦੇ ਹਾਂ ਕਿ ਸਾਡੇ ਕੋਲੇ ਜਿਹੜਾ ਪਹਿਲਾ ਕਥਨ ਆ ਉਹ ਸਹੀ ਹੈ ਜਾਂ ਗਲਤ ਹੈ ਤੇ ਕੀ ਆ। ਤਿਲ ਪੱਤਰਾ ਫੁਲਕਾਰੀ ਦੀ ਕਢਾਈ ਸ਼ੀਸ਼ੇ ਦੇ ਟੁਕੜੇ ਲਾ ਕੇ ਕੀਤੀ ਜਾਂਦੀ ਸੀ। ਤਾਂ ਇਹ ਕਥਨ ਹੈ ਬੱਚਿਓ, ਇਹ ਗਲਤ ਆ। ਕਿਉਂ ਗਲਤ ਆ? ਕਿਉਂਕਿ ਜਿਹੜਾ ਤਿਲ ਪੱਤਰਾ ਫੁਲਕਾਰੀ ਹੁੰਦੀ ਆ ਉਸ ਤੇ ਬਹੁਤ ਹਲਕੀ ਕਢਾਈ ਹੁੰਦੀ ਹੈਗੀ, ਉਸ ਤੇ ਸ਼ੀਸ਼ੇ ਨਹੀਂ ਲਾਏ ਜਾਂਦੇ। ਜਿਸ ਤੇ ਸ਼ੀਸ਼ੇ ਲੱਗੇ ਹੁੰਦੇ ਆ ਉਸ ਨੂੰ ਤਿਲ ਪੱਤਰਾ ਨਹੀਂ, ਉਸ ਨੂੰ ਸ਼ਮਾਸ਼ ਕਿਹਾ ਜਾਂਦਾ। ਇਸ ਕਰਕੇ ਇਹ ਕਥਨ ਹੋ ਗਿਆ ਗਲਤ। ਅਗਲਾ ਸਾਡੇ ਕੋਲੇ ਕਥਨ ਹੈਗਾ ਕਿ ਪੈਦਾਵਾਰੀ ਸਾਧਨਾਂ ਅਤੇ ਤਕਨੀਕ ਦੇ ਬਦਲ ਜਾਣ ਨਾਲ ਸੱਭਿਆਚਾਰ ਵੀ ਬਦਲ ਜਾਂਦਾ। ਬਿਲਕੁਲ ਸਹੀ, ਇਹ ਹੈ ਬੱਚਿਓ ਸਹੀ, ਕਿਉਂਕਿ ਜਦੋਂ ਵੀ ਸਾਡੇ ਕੋਲੇ ਤਕਨੀਕ ਬਦਲਦੀ ਆ, ਸਾਡੇ ਕੋਲੇ ਪੈਦਾਵਾਰੀ ਸਾਧਨ ਬਦਲਦੇ ਨੇ, ਤਾਂ ਸਾਡੇ ਸੱਭਿਆਚਾਰ ਦੇ ਵਿੱਚ ਵੀ ਬਦਲਾਅ ਆਉਂਦਾ, ਸੱਭਿਆਚਾਰ ਬਦਲ ਜਾਂਦਾ। ਤੀਸਰਾ ਪ੍ਰਸ਼ਨ ਹੈ ਬੱਚਿਓ ਸਾਡੇ ਕੋਲੇ, ਜਾਂ ਤੀਸਰਾ ਕਥਨ ਹੈ ਸਾਡੇ ਕੋਲੇ ਕਿ ਪੰਜਾਬ ਦੇ ਸਮੁੱਚੇ ਲੋਕ ਨਾਚ ਲੌਕਿਕ ਪ੍ਰਕਿਰਤੀ ਦੇ ਧਾਰਨੀ ਨੇ। ਬਿਲਕੁਲ ਸਹੀ ਹੈ ਬੱਚਿਓ, ਜਿੰਨੇ ਵੀ ਸਾਡੇ ਲੋਕ ਨਾਚ ਨੇ ਉਹ ਸਾਡੀ ਲੌਕਿਕ ਪ੍ਰਕਿਰਤੀ ਦੇ ਧਾਰਨੀ ਹੀ ਨੇ। ਅਗਲਾ ਪ੍ਰਸ਼ਨ ਜਾਂ ਕਥਨ ਹੈ ਸਾਡੇ ਕੋਲੇ ਕਿ ਵਗਦੇ ਪਾਣੀ ਕਵਿਤਾ ਸ਼ਿਵ ਕੁਮਾਰ ਬਟਾਲਵੀ ਦੀ ਲਿਖੀ ਹੋਈ ਹੈ। ਇਹ ਬੱਚਿਓ ਗਲਤ ਆ। ਕਿਉਂ ਗਲਤ ਆ? ਕਿਉਂਕਿ ਵਗਦੇ ਪਾਣੀ ਕਵਿਤਾ ਦਾ ਕਵੀ ਸ਼ਿਵ ਕੁਮਾਰ ਬਟਾਲਵੀ ਨਹੀਂ, ਦੀਵਾਨ ਸਿੰਘ ਕਾਲੇ ਪਾਣੀ ਹੈ।
ਅਗਲਾ ਬੱਚਿਓ ਪੰਜਵਾਂ ਸਾਡੇ ਕੋਲੇ ਜਿਹੜਾ ਪ੍ਰਸ਼ਨ ਹੈ ਉਹਦੇ ਵਿੱਚ ਕੀ ਆ? ਉਹਦੇ ਵਿੱਚ ਪੁੱਛਿਆ ਗਿਆ ਕਿ ਸਖਤ ਮਿਹਨਤ ਅਤੇ ਲਗਨ ਨਾਲ ਕੰਮ ਕਰਨ ਦੀ ਆਦਤ ਪਾਉਣ ਦੀ ਸਿੱਖਿਆ ਦੇਣ ਲਈ ਪਾਟਾ ਸੀਵੀਏ ਨਾ ਰੁੱਸਾ ਮਨਾਈਏ ਨਾ ਤਾਂ ਘਰ ਨਹੀਂ ਵਸਦੇ। ਅਖੌਤ ਬਿਲਕੁਲ ਢੁਕਵੀਂ ਹੈ ਜੀ? ਨਹੀਂ, ਇਹ ਗਲਤ ਹੈ, ਕਿਉਂਕਿ ਸਖਤ ਮਿਹਨਤ ਤੇ ਲਗਨ ਨਾਲ ਕੰਮ ਕਰਨ ਦੀ ਸਿੱਖਿਆ ਦੇਣ ਵਾਲੀ ਅਖੌਤ ਸਾਡੇ ਕੋਲੇ ਹੈ ਜੋ ਰਾਤੀ ਜਾਗਣ ਕਾਲੀਆਂ ਸੋਈ ਖਾਣ ਸੁਖਾਲੀਆਂ। ਤੇ ਜਿਹੜਾ ਪਾਟਾ ਸੀਵੀਏ ਨਾ ਰੁੱਸਾ ਮਨਾਈਏ ਨਾ ਤਾਂ ਘਰ ਨਹੀਂ ਵਸਦੇ, ਇਸ ਦਾ ਅਰਥ ਹੁੰਦਾ ਜਿਹੜੇ ਸਾਡੇ ਰਿਸ਼ਤੇ ਨਾਤੇ ਨੇ ਉਹਨਾਂ ਦੀ ਮਹੱਤਤਾ ਨੂੰ ਦਰਸਾਉਣ ਲਈ ਇਹ ਅਖੌਤ ਵਰਤੀ ਜਾਂਦੀ ਹੈ ਕਿ ਜੇਕਰ ਸਾਡਾ ਕੋਈ ਰਿਸ਼ਤੇ ਨਾਤੇ ਦੇ ਵਿੱਚੋਂ ਰਿਸ਼ਤੇਦਾਰ ਸਾਡਾ ਰੁੱਸ ਜੇ ਤਾਂ ਸਾਨੂੰ ਉਸ ਨੂੰ ਮਨਾਉਣਾ ਚਾਹੀਦਾ। ਜਿਸ ਤਰ੍ਹਾਂ ਅਸੀਂ ਪਾਟੇ ਨੂੰ ਸਿਉਂ ਲੈਂਦੇ ਹਾਂ, ਉਸੇ ਤਰ੍ਹਾਂ ਰੁੱਸੇ ਨੂੰ ਸਾਨੂੰ ਮਨਾ ਲੈਣਾ ਚਾਹੀਦਾ, ਫਿਰ ਹੀ ਘਰ ਵਸਦੇ ਨੇ। ਠੀਕ ਹੈ ਬੱਚਿਓ, ਭਾਗ ਊੜਾ ਸਾਡਾ ਹੋ ਗਿਆ ਦਸ ਅੰਕ, ਜੇਕਰ ਤੁਹਾਡੇ ਸਹੀ ਨੇ ਤਾਂ ਤੁਹਾਡੇ ਦਸ ਚੋਂ ਦਸ ਅੰਕ ਆ ਜਾਣਗੇ। ਅਗਲਾ ਸਾਡੇ ਕੋਲੇ ਹੈਗਾ ਭਾਗ ਆੜਾ। ਭਾਗ ਆੜਾ ਦੇ ਵਿੱਚ ਕੀ ਹੈ ਸਾਡੇ ਕੋਲੇ? ਬਹੁਤ ਚੋਣਵੇਂ ਉੱਤਰਾਂ ਵਾਲੇ ਪ੍ਰਸ਼ਨ ਨੇ, ਮਤਲਬ ਬਹੁਤ ਵਿਕਲਪੀ ਨੇ, ਇਹਨਾਂ ਦੇ ਵਿੱਚੋਂ ਤੁਸੀਂ ਇੱਕ ਵਿਕਲਪ ਚੁਣਨਾ। ਤਾਂ ਸਾਡੇ ਕੋਲੇ ਪਹਿਲਾ ਕਿਹੜਾ ਗਾ? ਛਪਾਰ ਦਾ ਮੇਲਾ ਕਦੋਂ ਲੱਗਦਾ? ਛਪਾਰ ਦਾ ਮੇਲਾ ਬੱਚਿਓ ਲੱਗਦਾ ਭਾਦੋਂ ਦੀ ਸੁਦੀ ਚੌਦਾਂ ਨੂੰ। ਠੀਕ ਹੈ ਬੱਚਿਓ, ਅੱਗੇ ਆ ਗਿਆ ਸਾਡੇ ਕੋਲੇ ਦੂਸਰਾ ਪ੍ਰਸ਼ਨ ਕਿ ਰੂਪ ਦੇ ਪੱਖ ਪੱਖੋਂ ਨਕਲਾਂ ਕਿੰਨੀ ਕਿਸਮ ਦੀਆਂ ਹੁੰਦੀਆਂ ਨੇ? ਰੂਪ ਪੱਖੋਂ ਨਕਲਾਂ ਦੋ ਕਿਸਮ ਦੀਆਂ ਹੁੰਦੀਆਂ ਨੇ, ਇੱਕ ਮਤਲਬ ਛੋਟੀਆਂ, ਇੱਕ ਲੰਬੀਆਂ। ਤੀਜਾ ਸਾਡੇ ਕੋਲੇ ਪ੍ਰਸ਼ਨ ਹੈਗਾ ਕਿ ਪੰਜਾਬ ਦੀਆਂ ਲੋਕ ਖੇਡਾਂ ਪਾਠ ਦੇ ਆਧਾਰ ਤੇ ਦੱਸੋ ਕਿ ਮੁੰਡੇ ਅਤੇ ਕੁੜੀਆਂ ਸਿਆਲ ਦੀ ਰੁੱਤ ਵਿੱਚ ਕਿਹੜੀ ਖੇਡ ਖੇਡਦੇ ਹਨ? ਤੇ ਮੁੰਡੇ ਤੇ ਕੁੜੀਆਂ ਸਿਆਲ ਦੀ ਰੁੱਤ ਵਿੱਚ ਬਾਂਦਰ ਕੀਲਾ ਖੇਡਦੇ ਨੇ। ਵੈਸੇ ਤਾਂ ਸਾਰੀਆਂ ਖੇਡਾਂ ਹੀ ਮੁੰਡੇ ਕੁੜੀਆਂ ਦੁਆਰਾ ਖੇਡੀਆਂ ਜਾਂਦੀਆਂ ਨੇ, ਪਰੰਤੂ ਇਹ ਸਾਰੀਆਂ ਖੇਡਾਂ ਕਿਸੇ ਵੀ ਰੁੱਤ ਦੇ ਵਿੱਚ ਖੇਡੀਆਂ ਜਾ ਸਕਦੀਆਂ ਨੇ ਤੇ ਬਾਂਦਰ ਕੀਲਾ ਜ਼ਿਆਦਾ ਸਰਦੀਆਂ ਦੀ ਰੁੱਤ ਦੇ ਵਿੱਚ ਹੀ ਖੇਡੀ ਜਾਂਦੀ ਹੁੰਦੀ ਹੈ ਜਦੋਂ ਧੁੱਪ ਨਿਕਲਦੀ, ਇਸ ਕਰਕੇ ਇਸ ਦਾ ਉੱਤਰ ਆਉਣਾ ਸੀ ਬਾਂਦਰ ਕੀਲਾ। ਅੱਗੇ ਆ ਗਿਆ, ਹਮੇਸ਼ਾ ਆਸਵੰਦ ਰਹਿਣ ਦਾ ਉਪਦੇਸ਼ ਦੇਣ ਲਈ ਕਿਹੜੀ ਅਖੌਤ ਢੁਕਵੀਂ ਹੈ? ਹਮੇਸ਼ਾ ਆਸਵੰਦ ਰਹਿਣਾ, ਤਾਂ ਇਹਦੇ ਲਈ ਬੱਚਿਓ ਅਸੀਂ ਕੀ ਕਹਾਂਗੇ? ਦੇਖੋ, ਮਨ ਜੀਤੇ ਜਗਜੀਤ ਇਹ ਨਹੀਂ ਹੈਗਾ, ਢਿੱਡ ਭਰਿਆ ਕੰਮ ਸਰਿਆ ਇਹ ਨਹੀਂ ਹੈਗਾ, ਇੱਕ ਦਰ ਬੰਦ ਸੌ ਦਰ ਖੁੱਲਾ ਇਹ ਆ। ਕਿਉਂਕਿ ਜਦੋਂ ਸਾਨੂੰ ਕੋਈ ਅਸਫਲਤਾ ਨਸੀਬ ਹੁੰਦੀ ਹੈ ਤਾਂ ਆਪਾਂ ਕਹਿੰਦੇ ਆ ਵੀ ਕੋਈ ਗੱਲ ਨਹੀਂ, ਇੱਕ ਦਰਵਾਜ਼ਾ ਬੰਦ ਹੋਇਆ ਤਾਂ ਸੌ ਦਰਵਾਜ਼ੇ ਹੋਰ ਖੁੱਲਦੇ ਨੇ, ਇਸ ਕਰਕੇ ਹਮੇਸ਼ਾ ਤੁਸੀਂ ਆਸਵੰਦ ਰਹੋ। ਤਾਂ ਇਸ ਦਾ ਉੱਤਰ ਆਉਣਾ ਸੀ ਈੜੀ, ਇੱਕ ਦਰ ਬੰਦ ਸੌ ਦਰ ਖੁੱਲਾ। ਅੱਗੇ ਬੱਚਿਓ ਸਾਨੂੰ ਇੱਕ ਦੱਸਿਆ ਹੋਇਆ ਪਾਤਰ ਕਿ ਜੀਤੋ ਕਿਹੜੀ ਕਹਾਣੀ ਦੀ ਪਾਤਰ ਹੈ? ਤਾਂ ਜੀਤੋ ਗੁਲਜ਼ਾਰ ਸਿੰਘ ਸੰਧੂ ਦੀ ਲਿਖੀ ਹੋਈ ਕਹਾਣੀ ਘਰ ਜਾ ਆਪਣੇ ਦੀ ਪਾਤਰ ਹੈ। ਠੀਕ ਹੈ ਬੱਚਿਓ, ਇਹ ਹੋ ਗਿਆ ਸਾਡੇ ਕੋਲੇ ਭਾਗ ਐੜਾ। ਹੁਣ ਸਾਡੇ ਕੋਲੇ ਹੈਗਾ ਭਾਗ ਈੜੀ, ਇਹ ਵੀ ਦਸ ਨੰਬਰ ਦਾ ਸੀ, ਜੇਕਰ ਇਹ ਤੁਹਾਡੇ ਸਹੀ ਨੇ ਤਾਂ ਤੁਹਾਨੂੰ ਦਸ ਦੇ ਵਿੱਚੋਂ ਦਸ ਆ ਜਾਣਗੇ, ਕੁੱਲ ਹੋ ਗਏ ਤੁਹਾਡੇ ਵੀਹ ਅੰਕ।
ਠੀਕ ਹੈ ਬੱਚਿਓ, ਅੱਗੇ ਆਪਾਂ ਗੱਲ ਕਰਦੇ ਹਾਂ ਭਾਗ ਈੜੀ ਦੀ। ਭਾਗ ਈੜੀ ਦੇ ਵਿੱਚ ਕੀ ਆ ਕਿ ਇੱਕ ਜਾਂ ਦੋ ਸ਼ਬਦਾਂ ਦੇ ਵਿੱਚ ਉੱਤਰ ਦੇਣਾ ਹੇਠ ਲਿਖੇ ਪ੍ਰਸ਼ਨ ਦਾ। ਤਾਂ ਪਹਿਲਾ ਪ੍ਰਸ਼ਨ ਸਾਡੇ ਕੋਲੇ ਕੀ ਆ ਕਿ ਰਿਗਵੇਦ ਸਮੇਂ ਪੰਜਾਬ ਨੂੰ ਕਿਸ ਨਾਂ ਨਾਲ ਜਾਣਿਆ ਜਾਂਦਾ ਸੀ? ਤੁਹਾਨੂੰ ਪਤਾ ਹੀ ਹੈ ਬੱਚਿਓ ਕਿ ਰਿਗਵੇਦ ਦੇ ਸਮੇਂ ਪੰਜਾਬ ਨੂੰ ਸਪਤ ਸਿੰਧੂ ਦੇ ਨਾਂ ਨਾਲ ਜਾਣਿਆ ਜਾਂਦਾ ਸੀ। ਠੀਕ ਹੈ ਬੱਚਿਓ, ਅਗਲਾ ਪ੍ਰਸ਼ਨ ਸਾਡੇ ਕੋਲੇ ਹੈਗਾ ਕਿ ਗਿੱਧੇ ਦੀ ਨਰਸਰੀ ਕਿਹੜੇ ਲੋਕ ਨਾਚ ਨੂੰ ਮੰਨਿਆ ਜਾਂਦਾ ਹੈ? ਤਾਂ ਇਹ ਹੈ, ਇਸ ਦਾ ਉੱਤਰ ਹੈਗਾ ਬੱਚਿਓ ਕਿੱਕਲੀ, ਕਿਉਂਕਿ ਛੋਟੇ ਬੱਚੇ ਹੁੰਦੇ ਆ ਜਿਹੜੇ, ਛੋਟੀਆਂ ਬੱਚੀਆਂ ਹੁੰਦੀਆਂ ਨੇ, ਉਹ ਬਚਪਨ ਦੇ ਵਿੱਚ ਕਿੱਕਲੀ ਪਾਉਂਦੀਆਂ ਨੇ ਤੇ ਉੱਥੋਂ ਹੀ ਉਹਨਾਂ ਦੀ ਗਿੱਧੇ ਦੀ ਸ਼ੁਰੂਆਤ ਹੋ ਜਾਂਦੀ ਹੈ। ਇਸ ਕਰਕੇ ਗਿੱਧੇ ਦੀ ਨਰਸਰੀ ਕਿੱਕਲੀ ਨੂੰ ਮੰਨਿਆ ਜਾਂਦਾ ਹੈ। ਅਗਲਾ ਪ੍ਰਸ਼ਨ ਸਾਡੇ ਕੋਲੇ ਹੈਗਾ ਬੱਚਿਓ, ਹੰਗਾਮੇ ਸਮੇਂ ਕਿਹੜੀ ਰਸਮ ਕੀਤੀ ਜਾਂਦੀ ਹੈ? ਪਹਿਲਾਂ ਤਾਂ ਬੱਚਿਓ ਇਸ ਪ੍ਰਸ਼ਨ ਨੂੰ ਸਮਝੋ। ਹੰਗਾਮੇ ਸਮੇਂ ਜਦੋਂ ਸਾਡੇ ਪਰਿਵਾਰ ਦੇ ਵਿੱਚ ਕੋਈ ਵੱਡਾ ਬਜ਼ੁਰਗ ਫੌਤ ਹੁੰਦਾ ਸੀ, ਉਹਦੀ ਮੌਤ ਹੁੰਦੀ ਸੀ, ਤਾਂ ਉਦੋਂ ਜਿਹੜਾ ਹੰਗਾਮਾ ਭਾਵ ਇਕੱਠ ਹੁੰਦਾ ਸੀ, ਉਸ ਦੇ ਵਿੱਚ ਜਿਹੜਾ ਪਰਿਵਾਰ ਦਾ ਸਭ ਤੋਂ ਵੱਡਾ ਵਿਅਕਤੀ ਹੁੰਦਾ ਸੀ ਉਸ ਦੇ ਦਸਤਾਰਬੰਦੀ ਕੀਤੀ ਜਾਂਦੀ ਸੀ ਤੇ ਸਾਰੀਆਂ ਜ਼ਿੰਮੇਵਾਰੀਆਂ ਉਸ ਨੂੰ ਸੌਂਪੀਆਂ ਜਾਂਦੀਆਂ ਸੀ। ਠੀਕ ਆ, ਤਾਂ ਉਸ ਸਮੇਂ ਜਿਹੜੀ ਰਸਮ ਹੁੰਦੀ ਸੀ ਉਹ ਦਸਤਾਰਬੰਦੀ ਦੀ ਰਸਮ ਹੁੰਦੀ ਸੀ, ਜਿਹਦੇ ਰਾਹੀਂ ਸਾਰੀਆਂ ਜ਼ਿੰਮੇਵਾਰੀਆਂ ਨੇ ਉਸ ਵੱਡੇ ਆਦਮੀ ਨੂੰ, ਵਿਅਕਤੀ ਨੂੰ ਸੌਂਪੀਆਂ ਜਾਂਦੀਆਂ ਸੀ ਜਿਹੜਾ ਪਰਿਵਾਰ ਦੇ ਵਿੱਚ ਵੱਡਾ ਹੁੰਦਾ ਸੀ। ਠੀਕ ਹੈ ਬੱਚਿਓ, ਅਗਲਾ ਪ੍ਰਸ਼ਨ ਹੈਗਾ ਸਾਡੇ ਕੋਲੇ, ਚੰਗੀ ਸੰਗਤ ਅਤੇ ਬੁਰੀ ਸੰਗਤ ਤੋਂ ਬਚਣ ਦੀ ਨਸੀਹਤ ਦੇਣ ਲਈ ਕਿਹੜੀ ਅਖੌਤ ਢੁਕਵੀਂ ਹੈ? ਚੰਗੀ ਸੰਗਤ ਕਰਨ ਤੇ ਬੁਰੀ ਸੰਗਤ ਤੋਂ ਬਚਣਾ। ਠੀਕ ਹੈ, ਇਹਦੇ ਲਈ ਆਪਾਂ ਅਕਸਰ ਵਰਤਦੇ ਹਾਂ ਕਿ ਕੁਸੰਗ ਡੋਬੇ ਸੰਗ ਤਾਰੇ। ਜਿਹੜਾ ਸੰਗ ਹੁੰਦਾ ਉਹ ਉਤਾਰ ਦਿੰਦਾ ਤੇ ਕੁਸੰਗ ਹੁੰਦਾ ਉਹ ਡੋਬ ਦਿੰਦਾ। ਇਹ ਅਖੌਤ ਵਰਤੀ ਜਾਂਦੀ ਹੈ ਇਹਦੇ ਲਈ। ਅੱਗੇ ਸਾਡੇ ਕੋਲੇ ਪੰਜਵਾਂ ਪ੍ਰਸ਼ਨ ਹੈਗਾ, ਚੁੰਮ ਚੁੰਮ ਰੱਖੋ ਕਵਿਤਾ ਦੇ ਕਵੀ ਦਾ ਨਾਂ ਕੀ ਹੈ? ਚੁੰਮ ਚੁੰਮ ਰੱਖੋ ਨੀ ਕਲਗੀ ਜੁਝਾਰ ਦੀ, ਨੰਦ ਲਾਲ ਨੂਰਪੁਰੀ ਜੀ ਦੀ ਕਵਿਤਾ। ਇਹਦਾ ਉੱਤਰ ਆਉਣਾ ਸੀ ਨੰਦ ਲਾਲ ਨੂਰਪੁਰੀ। ਠੀਕ ਹੈ ਬੱਚਿਓ, ਹੁਣ ਬੱਚਿਓ ਆਪਾਂ ਗੱਲ ਕਰਦੇ ਹਾਂ ਤੀਸਰੇ ਪ੍ਰਸ਼ਨ ਦੀ। ਤੀਸਰੇ ਪ੍ਰਸ਼ਨ ਦੇ ਵਿੱਚ ਕੀ ਆ, ਕੋਈ ਦੋ ਪ੍ਰਸ਼ਨਾਂ ਦੇ ਉੱਤਰ ਲਿਖਣੇ ਆ। ਇਸ ਦੇ ਵਿੱਚ ਆਪਾਂ ਜ਼ਿਆਦਾ ਲੰਬੇ ਚੌੜੇ ਚੱਕਰ 'ਚ ਨਹੀਂ ਪੈਂਦੇ, ਸੰਖੇਪ ਜਿਹੀ ਗੱਲ ਕਰਾਂਗੇ ਕਿ ਨਕਲਾਂ ਵਿੱਚ ਦਰਸ਼ਕਾਂ ਦੀ ਅਹਿਮ ਭੂਮਿਕਾ ਹੁੰਦੀ ਹੈ, ਦੱਸੋ ਕਿਵੇਂ? ਤੁਸੀਂ ਇਹ ਦੱਸਣਾ ਕਿ ਨਕਲਾਂ ਦੇ ਵਿੱਚ ਦਰਸ਼ਕਾਂ ਦੀ ਭੂਮਿਕਾ ਕਿਉਂ ਹੁੰਦੀ ਹੈ, ਕਿਉਂਕਿ ਦਰਸ਼ਕਾਂ ਤੋਂ ਬਿਨਾਂ ਨਕਲਾਂ ਹੋ ਹੀ ਨਹੀਂ ਸਕਦੀਆਂ। ਕਿਉਂ? ਕਿਉਂਕਿ ਪਹਿਲੀ ਗੱਲ ਤਾਂ ਇਹ ਆ ਵੀ ਜਿਹੜੇ ਨਕਲੀਏ ਹੁੰਦੇ ਨੇ ਉਹ ਦਰਸ਼ਕਾਂ ਨੂੰ ਸੰਬੋਧਨ ਹੋ ਕੇ ਹੀ ਨਕਲਾਂ ਕਰਦੇ ਨੇ। ਦਰਸ਼ਕ ਜਦੋਂ ਨਕਲਾਂ ਕਰਦੇ ਨੇ, ਦਰਸ਼ਕ ਖੁਸ਼ ਹੁੰਦੇ ਨੇ, ਵੇਲ ਦਿੰਦੇ ਨੇ। ਇਸ ਕਰਕੇ ਨਕਲਾਂ ਦੇ ਵਿੱਚ ਦਰਸ਼ਕਾਂ ਦੀ ਭੂਮਿਕਾ ਅਹਿਮ ਹੈ। ਅੱਗੇ ਕੀ ਹੈ, ਸਾਨੂੰ ਆਪਣੇ ਪੰਜਾਬੀ ਸੱਭਿਆਚਾਰ ਦੇ ਰਵਾਇਤੀ ਖਾਣੇ ਨੂੰ ਤਰਜੀਹ ਕਿਉਂ ਦੇਣੀ ਚਾਹੀਦੀ ਹੈ? ਇਹ ਦੇਖੋ ਬੱਚੋ, ਤੁਸੀਂ ਪੜ੍ਹਿਆ ਗਾ ਚੰਗੀ ਤਰ੍ਹਾਂ, ਤੁਹਾਨੂੰ ਪਤਾ ਹੋਏਗਾ ਕਿ ਦੇਖੋ ਪਹਿਲੀ ਗੱਲ ਤਾਂ ਇਹ ਹੈ, ਸਾਡੇ ਜਿਹੜੇ ਰਵਾਇਤੀ ਖਾਣੇ ਨੇ, ਇੱਕ ਤਾਂ ਉਹ ਆਸਾਨੀ ਨਾਲ ਉਪਲਬਧ ਹੁੰਦੇ ਨੇ, ਦੂਜੀ ਗੱਲ ਉਹ ਸਸਤੇ ਨੇ, ਤੀਜੀ ਗੱਲ ਉਹ ਪੌਸ਼ਟਿਕ ਨੇ। ਇਸ ਦੇ ਉਲਟ ਜੇਕਰ ਅਸੀਂ ਪੱਛਮੀ ਖਾਣੇ ਖਾਂਦੇ ਹਾਂ ਰਵਾਇਤੀ ਖਾਣੇ ਦੇ ਬਜਾਏ, ਇੱਕ ਤਾਂ ਉਹ ਪੌਸ਼ਟਿਕ ਨਹੀਂ ਹੁੰਦੇ, ਇੱਕ ਉਹ ਸਸਤੇ ਨਹੀਂ ਹੁੰਦੇ, ਇੱਕ ਉਹ ਛੇਤੀ ਨਾਲ ਉਪਲਬਧ ਨਹੀਂ ਹੁੰਦੇ, ਕਿਉਂਕਿ ਰਵਾਇਤੀ ਖਾਣੇ ਤਾਂ ਸਾਨੂੰ ਹਰ ਇੱਕ ਘਰ ਦੇ ਵਿੱਚ ਮਿਲ ਜਾਂਦੇ। ਇਸ ਕਰਕੇ ਸਾਨੂੰ ਰਵਾਇਤੀ ਖਾਣੇ ਨੂੰ ਤਰਜੀਹ ਦੇਣੀ ਚਾਹੀਦੀ।
ਪ੍ਰਸ਼ਨ ਈੜੀ। ਅਗਲਾ ਪ੍ਰਸ਼ਨ ਬੱਚਿਓ ਸਾਡੇ ਕੋਲ ਹੈ ਕਿ ਪੰਜਾਬੀ ਸੱਭਿਆਚਾਰ ਦੇ ਮੁੱਖ ਲੱਛਣ ਕੀ ਨੇ? ਬੱਚਿਓ, ਜੋ ਜੋ ਚੀਜ਼ਾਂ ਤੁਸੀਂ ਪੰਜਾਬੀਆਂ ਦੇ ਵਿੱਚ ਦੇਖਦੇ ਹੋ, ਇਹ ਸਾਡੇ ਸੱਭਿਆਚਾਰ ਦੇ ਲੱਛਣ ਹੀ ਨੇ। ਦਲੇਰੀ ਹੋ ਗਈ, ਖੁੱਲ੍ਹਦਿਲੀ ਹੋ ਗਈ, ਫਰਾਖ ਦਿਲੀ ਹੋ ਗਈ, ਠੀਕ ਆ, ਇੱਕ ਦੂਜੇ ਤੋਂ ਜਾਨ ਵਾਰਨ ਦੀ ਜਿਹੜੀ ਪ੍ਰਵਿਰਤੀ ਆ, ਇਹ ਸਾਰੇ ਦੇ ਸਾਰੇ ਸਾਡੇ ਪੰਜਾਬੀ ਸੱਭਿਆਚਾਰ ਦੇ ਲੱਛਣ ਨੇ। ਅੱਗੇ ਆ ਗਿਆ ਕਿ ਪਹਿਲੇ ਸਮਿਆਂ ਵਿੱਚ ਮੁੰਡੇ ਅਤੇ ਕੁੜੀ ਦੇ ਜੰਮਣ ਤੇ ਰਸਮਾਂ ਰਿਵਾਜਾਂ ਦੇ ਪੱਖ ਤੋਂ ਵਿਤਕਰਾ ਸੀ। ਸਹੀ ਗੱਲ ਹੈ ਇਹ, ਤੇ ਹੁਣ ਇਹ ਘਟ ਰਿਹਾ, ਬਿਲਕੁਲ ਘਟ ਰਿਹਾ, ਕਿਉਂਕਿ ਬੱਚਿਓ ਜਦੋਂ ਪੁਰਾਣੇ ਟਾਈਮ ਦੇ ਵਿੱਚ ਮੁੰਡਾ ਜਨਮ ਲੈਂਦਾ ਸੀ ਤਾਂ ਉਸ ਦੇ ਨਾਮਕਰਨ ਦੀ ਰਸਮ ਕੀਤੀ ਜਾਂਦੀ ਸੀ, ਉਹਦੀ ਲੋਹੜੀ ਮਨਾਈ ਜਾਂਦੀ ਸੀ, ਖੁਸ਼ੀਆਂ ਮਨਾਈਆਂ ਜਾਂਦੀਆਂ ਸੀ, ਕੋਈ ਸਮਾਗਮ ਰੱਖੇ ਜਾਂਦੇ ਸੀ, ਜਦਕਿ ਕੁੜੀ ਦੇ ਜੰਮਣ ਤੇ ਅਜਿਹਾ ਨਹੀਂ ਸੀ ਕੀਤਾ ਜਾਂਦਾ। ਇਹ ਵਿਤਕਰਾ ਸੀ। ਪਰੰਤੂ ਹੁਣ ਜਿਵੇਂ ਜਿਵੇਂ ਲੋਕ ਪੜ੍ਹਦੇ ਜਾ ਰਹੇ ਨੇ, ਮਤਲਬ ਜਾਗਰੂਕ ਹੁੰਦੇ ਜਾ ਰਹੇ ਨੇ, ਕੁੜੀਆਂ ਹੁਣ ਅੱਜ ਕੱਲ੍ਹ ਬਹੁਤ ਪੜ੍ਹ ਗਈਆਂ, ਉੱਚੇ ਅਹੁਦਿਆਂ 'ਤੇ ਪਹੁੰਚ ਗਈਆਂ, ਕੁਛ ਵਿਦੇਸ਼ਾਂ ਦੇ ਵਿੱਚ ਵੀ ਆਪਣਾ ਨਾਮ ਕਮਾ ਰਹੀਆਂ ਨੇ, ਤਾਂ ਇਸ ਕਰਕੇ ਇਹ ਵਿਤਕਰਾ ਗਾ ਹੁਣ ਘਟ ਰਿਹਾ। ਹੁਣ ਕੁੜੀ ਦੇ ਜਨਮ 'ਤੇ ਵੀ ਉਨੀ ਹੀ ਖੁਸ਼ੀ ਮਨਾਈ ਜਾਂਦੀ ਹੈ ਜਿੰਨੇ ਮੁੰਡੇ ਦੇ ਜਨਮ 'ਤੇ ਖੁਸ਼ੀ ਮਨਾਈ ਜਾਂਦੀ ਹੈ। ਠੀਕ ਹੈ ਬੱਚਿਓ। ਅਗਲਾ ਪ੍ਰਸ਼ਨ ਹੈਗਾ ਸਾਡੇ ਕੋਲੇ, ਲੋਕ ਕਲਾ ਤੇ ਸ਼ਾਸਤਰੀ ਕਲਾ ਵਿੱਚ ਕੀ ਅੰਤਰ ਹੈ? ਵਿਸ਼ਿਸ਼ਟ ਕਲਾ, ਸ਼ਾਸਤਰੀ ਕਲਾ। ਲੋਕ ਕਲਾ ਬੱਚਿਓ ਅਸੀਂ ਸਹਿਜੇ ਸਿੱਖਦੇ ਹਾਂ, ਇਹ ਪੀੜ੍ਹੀ ਦਰ ਪੀੜ੍ਹੀ ਸਿੱਖੀ ਜਾਂਦੀ ਆ, ਇਹ ਅਸੀਂ ਸਾਡੇ ਪੁਰਖਿਆਂ ਤੋਂ ਸਿੱਖਦੇ ਹਾਂ। ਤੇ ਜਿਹੜੀ ਸ਼ਾਸਤਰੀ ਕਲਾ ਗਈ, ਇਹ ਇੱਕ ਵਿਸ਼ਿਸ਼ਟ ਕਲਾ ਹੁੰਦੀ ਹੈ, ਇਸ ਦੀ ਵਿਸ਼ੇਸ਼ ਟ੍ਰੇਨਿੰਗ ਲਈ ਜਾਂਦੀ ਆ। ਲੋਕ ਕਲਾ ਦਾ ਕੋਈ ਨਿਯਮ ਨਹੀਂ ਹੁੰਦਾ, ਬਹੁਤ ਲਚਕੀਲੇ ਨਿਯਮ ਹੁੰਦੇ ਆ ਔਰ ਇਸ ਦੇ ਨਿਯਮ ਜਿਹੜੇ ਕਠੋਰ ਹੁੰਦੇ ਆ। ਇਹ ਅੰਤਰ ਆ ਇਹਦੇ ਵਿੱਚ। ਠੀਕ ਹੈ ਬੱਚਿਓ। ਅਗਲਾ ਪ੍ਰਸ਼ਨ ਹੈਗਾ ਬੱਚਿਓ ਤੁਹਾਨੂੰ ਪੱਤਰ। ਪੱਤਰ ਤੇ ਆਪਾਂ ਜ਼ਿਆਦਾ ਚਰਚਾ ਨਹੀਂ ਕਰਾਂਗੇ ਕਿਉਂਕਿ ਵੀਡੀਓ ਲੰਬੀ ਹੋ ਜਾਣੀ ਆ। ਪੱਤਰ ਤੁਹਾਡੇ ਅਧਿਆਪਕ ਨੇ ਤੁਹਾਨੂੰ ਲਿਖਣਾ ਸਿਖਾਇਆ ਹੋਵੇਗਾ, ਉਸ ਦੇ ਆਧਾਰ ਤੇ ਤੁਸੀਂ ਲਿਖਿਆ ਹੋਵੇਗਾ। ਠੀਕ। ਅਗਲਾ ਪ੍ਰਸ਼ਨ ਬੱਚਿਓ ਸਾਡੇ ਕੋਲੇ ਹੈਗਾ ਗਾ ਸੰਖੇਪ ਰਚਨਾ। ਸੰਖੇਪ ਰਚਨਾ ਕੀ ਹੁੰਦੀ ਆ ਬੱਚਿਓ? ਜਿਹੜਾ ਇਹ ਤੁਹਾਡੇ ਕੋਲੇ ਪੈਰਾ ਆਇਆਗਾ, ਇਸ ਨੂੰ ਤੁਸੀਂ ਚੰਗੀ ਤਰ੍ਹਾਂ ਪੜ੍ਹਨਾ। ਇਹਦੇ ਵਿੱਚ ਜਿਹੜਾ ਮੇਨ ਕੇਂਦਰੀ ਨੁਕਤਾ ਗਾ, ਉਹ ਤੁਹਾਡਾ ਇਸ ਦਾ ਸਿਰਲੇਖ ਬਣ ਜਾਊਗਾ, ਜਿਹੜਾ ਕਿ ਨਸ਼ੀਲੇ ਪਦਾਰਥਾਂ ਦੇ ਬਾਰੇ ਚ ਆ, ਤੇ ਬਾਕੀ ਜਿਹੜੀਆਂ ਇਹਦੇ ਵਿੱਚ ਗੱਲਾਂ ਆਈਆਂ ਨੇ, ਵਿਚਾਰ ਆਏ ਨੇ, ਉਸ ਨੂੰ ਸੰਖੇਪ ਕਰਕੇ ਤੁਸੀਂ ਇੱਕ ਤਿਹਾਈ ਕਰਕੇ ਲਿਖਣਾ ਸੀ। ਇਸ ਦੀ ਤੁਸੀਂ ਤਿਆਰੀ ਵੀ ਕੀਤੀ ਹੋਏਗੀ, ਤੁਹਾਡੇ ਅਧਿਆਪਕ ਸਾਹਿਬਾਨਾਂ ਨੇ ਤੁਹਾਨੂੰ ਚੰਗੀ ਤਰ੍ਹਾਂ ਕਰਵਾਇਆ ਵੀ ਹੋਏਗਾ ਇਹ, ਤੇ ਤੁਸੀਂ ਉਸ ਆਧਾਰ ਤੇ ਹੀ ਲਿਖਿਆ ਹੋਏਗਾ। ਠੀਕ ਹੈ, ਇਸ ਕਰਕੇ ਇਸ ਤੇ ਆਪਾਂ ਚਰਚਾ ਨਹੀਂ ਕਰਦੇ। ਤਾਂ ਹੁਣ ਜਿਹੜਾ ਅੱਛਾ ਬੱਚਿਓ, ਅਗਲਾ ਪ੍ਰਸ਼ਨ ਜਿਹੜਾ ਸਭ ਤੋਂ ਰੌਚਕ ਪ੍ਰਸ਼ਨ ਹੁੰਦਾ ਉਹ ਹੈ ਪ੍ਰਸ਼ਨ ਨੰਬਰ ਛੇ। ਇਹ ਕੀ ਆ ਕਿ ਸਾਨੂੰ ਕੁਝ ਸ਼ਬਦ ਦਿੱਤੇ ਨੇ, ਅਸੀਂ ਉਸ ਨੂੰ ਸ਼ਬਦ ਕੋਸ਼ ਦੀ ਤਰਤੀਬ ਅਨੁਸਾਰ ਲਿਖਣਾ। ਸ਼ਬਦ ਕੋਸ਼ ਦੀ ਤਰਤੀਬ ਅਨੁਸਾਰ ਕਿਵੇਂ ਲਿਖਾਂਗੇ ਅਸੀਂ? ਵਰਣਮਾਲਾ ਦੇ ਆਧਾਰ ਤੇ। ਵਰਣਮਾਲਾ ਦੇ ਵਿੱਚ ਜਿਹੜਾ ਵਰਨ ਪਹਿਲਾਂ ਆਉਂਦਾ ਗਾ ਉਹ ਸ਼ਬਦ ਪਹਿਲਾਂ ਆਏਗਾ, ਜਿਹੜਾ ਬਾਅਦ ਚ ਆਉਂਦਾ ਉਹ ਸ਼ਬਦ ਬਾਅਦ ਚ ਆਏਗਾ। ਠੀਕ ਹੈ ਬੱਚਿਓ। ਤਾਂ ਸਾਡੇ ਕੋਲੇ ਦੋ ਜੁੱਟ ਨੇ, ਇੱਕ ਜੁੱਟ ਦੇ ਵਿੱਚ, ਸਮੂਹ ਦੇ ਵਿੱਚ ਕੀ ਆ ਕਿ ਸਾਡੇ ਕੋਲੇ ਸਾਰੇ ਦੇ ਸਾਰੇ ਹੀ ਫੱਫੇ ਪੈਰ ਬਿੰਦੀ ਵਾਲੇ ਨੇ ਲਫ਼ਜ਼, ਤੇ ਇੱਕ ਦੇ ਵਿੱਚ ਸਾਡੇ ਵੱਖ-ਵੱਖ ਵਰਨਾਂ ਵਾਲੇ ਨੇ। ਤਾਂ ਆਪਾਂ ਸਭ ਤੋਂ ਪਹਿਲਾਂ ਫੱਫੇ ਪੈਰ ਬਿੰਦੀ ਵਾਲਿਆਂ ਨੂੰ ਦੇਖਦੇ ਹਾਂ। ਹੁਣ ਵਰਣਮਾਲਾ ਦੇ ਵਿੱਚ ਤਾਂ ਇਹ ਸਾਰੇ ਦੇ ਸਾਰੇ ਫੱਫੇ ਪੈਰ ਬਿੰਦੀ ਵਾਲੇ ਤੇ ਵਰਣਮਾਲਾ ਦਾ ਇਹ ਕਨਸੈਪਟ ਫਿਲਹਾਲ ਤਾਂ ਖਤਮ। ਹੁਣ ਆਪਾਂ ਕੀ ਦੇਖਣਾ ਗਾ? ਹੁਣ ਆਪਾਂ ਦੇਖਣੀਆਂ ਨੇ ਲਗਾ ਮਾਤਰਾ। ਲਗਾ ਮਾਤਰਾ ਦੇ ਵਿੱਚ ਦੇਖੋ ਬੱਚਿਓ ਸਾਡੇ ਕੋਲੇ ਕੀ ਹੁੰਦੀਆਂ ਨੇ। ਸਭ ਤੋਂ ਪਹਿਲਾਂ ਮੁਕਤਾ ਹੁੰਦਾ, ਮੁਕਤਾ ਹੁੰਦਾ, ਫਿਰ ਕੰਨਾ ਹੁੰਦਾ, ਫਿਰ ਸਿਹਾਰੀ, ਬਿਹਾਰੀ, ਔਂਕੜ, ਦਲੈਂਕੜ, ਲਾਵਾਂ, ਦੁਲਾਵਾਂ, ਹੋੜਾ, ਕਨੌੜਾ। ਤਾਂ ਅਸੀਂ ਦੇਖਣਾ ਮੁਕਤੇ ਵਾਲੇ ਸਾਡੇ ਕੋਲੇ ਕਿੰਨੇ ਨੇ। ਮੁਕਤੇ ਵਾਲੇ ਸਾਡੇ ਕੋਲੇ ਦੇਖੋ ਬੱਚਿਓ ਕੀ ਆ, ਇੱਕ ਫਸਲਾ, ਫਕੀਰ ਆ ਤੇ ਫਰਿਸ਼ਤਾ। ਹੁਣ ਸਾਡੇ ਕੋਲੇ ਇਹ ਤਿੰਨ ਨੇ। ਹੁਣ ਅਸੀਂ ਪਹਿਲਾਂ ਸਭ ਤੋਂ ਤਿੰਨਾਂ ਨੂੰ ਤਰਤੀਬ ਦੇਵਾਂਗੇ ਵੀ ਸਾਡੇ ਕੋਲੇ ਪਹਿਲਾ ਕਿਹੜਾ ਹੋਊਗਾ। ਹੁਣ ਅਸੀਂ ਕੀ ਦੇਖਣਾ? ਅਗਲਾ ਅੱਖਰ ਦੇਖਣਾ, ਅਗਲਾ ਵਰਨ ਦੇਖਣਾ। ਵਰਣਮਾਲਾ ਦੇ ਵਿੱਚ ਜਿਹੜਾ ਵਰਨ ਪਹਿਲਾਂ ਆਊਗਾ ਉਹਨੂੰ ਅਸੀਂ ਪਹਿਲਾਂ ਲਿਖਾਂਗੇ। ਤਾਂ ਸਾਡੇ ਕੋਲੇ ਸਭ ਤੋਂ ਪਹਿਲਾ ਵਰਨ ਕਿਹੜਾ ਆਇਆ? ਅਗਲਾ ਸੱਸਾ। ਤਾਂ ਸੱਸਾ ਆਊਗਾ, ਇਹ ਫਸਲਾ ਜਿਹੜਾ ਇਹ ਆਊਗਾ ਸਾਡੇ ਕੋਲੇ ਇੱਕ ਨੰਬਰ ਤੇ। ਠੀਕ ਹੈ ਬੱਚੋ, ਇਹ ਆਊਗਾ ਸਾਡੇ ਕੋਲੇ ਇੱਕ ਨੰਬਰ ਤੇ ਫਸਲ। ਉਸ ਤੋਂ ਬਾਅਦ ਕੀ ਆ? ਉਸ ਤੋਂ ਬਾਅਦ ਸਾਡੇ ਕੋਲੇ ਦੋ ਰਹਿ ਗਏ, ਫਰਿਸ਼ਤਾ ਤੇ ਫਕੀਰ। ਹੁਣ ਕੱਕਾ ਪਹਿਲਾਂ ਆਊ ਜਾਂ ਰਾਰਾ ਪਹਿਲਾਂ ਆਊ? ਤਾਂ ਇਹ ਆ। ਉਸ ਤੋਂ ਬਾਅਦ ਸਾਡੇ ਕੋਲੇ ਅਗਲੇ ਇੱਕ ਵਰਗ ਦੇ ਵਿੱਚ ਆ ਰਿਹਾ ਕੱਕਾ ਪਹਿਲਾਂ, ਤਾਂ ਫਕੀਰ ਆਊਗਾ ਦੋ ਨੰਬਰ ਤੇ, ਤੇ ਫਰਿਸ਼ਤਾ ਆਪੇ ਤਿੰਨ ਨੰਬਰ ਤੇ ਰਹਿ ਗਿਆ। ਠੀਕ ਹੈ ਬੱਚੋ। ਉਸ ਤੋਂ ਬਾਅਦ ਹੁਣ ਅਸੀਂ ਦੇਖਣਾ ਮੁਕਤਾ ਤਾਂ ਸਾਡਾ ਖਤਮ ਹੋ ਗਿਆ। ਮੁਕਤੇ ਤੋਂ ਬਾਅਦ ਸਾਡੇ ਕੋਲੇ ਕੀ ਆਉਂਦਾ ਹੁੰਦਾ? ਕੰਨਾ। ਕੰਨੇ ਵਾਲੇ ਇਹਨਾਂ 'ਚ ਕੋਈ ਨਹੀਂ। ਫਿਰ ਸਿਹਾਰੀ ਵਾਲੇ। ਤਾਂ ਹੁਣ ਸਿਹਾਰੀ ਵਾਲੇ ਸਾਡੇ ਕੋਲੇ ਕਿਹੜੇ ਨੇ? ਸਿਹਾਰੀ ਵਾਲੇ ਸਾਡੇ ਕੋਲੇ ਬੱਚਿਓ ਦੋ ਨੇ। ਸਿਹਾਰੀ ਵਾਲੇ ਸਾਡੇ ਕੋਲੇ ਦੋ ਕਿਹੜੇ ਨੇ? ਫਿਲਹਾਲ ਤੇ ਫਿਰਕੀ। ਤਾਂ ਇਹਦੇ ਵਿੱਚ ਵੀ ਅਸੀਂ ਕੀ ਦੇਖਾਂਗੇ? ਅਸੀਂ ਇਹਦੇ ਵਿੱਚ ਦੇਖਾਂਗੇ ਅਗਲਾ ਅੱਖਰ। ਅਗਲਾ ਅੱਖਰ ਸਾਡੇ ਕੋਲੇ ਕਿਹੜਾ ਗਾ? ਲੱਲਾ ਤੇ ਰਾਰਾ। ਤਾਂ ਹੁਣ ਰਾਰਾ ਪਹਿਲਾਂ ਆਊ ਕਿ ਲੱਲਾ ਪਹਿਲਾਂ ਆਊ? ਤਾਂ ਪਹਿਲਾਂ ਰਾਰਾ ਆਊ, ਫਿਰ ਲੱਲਾ ਆਊ। ਤਾਂ ਜਿਹੜਾ ਰਾਰੇ ਵਾਲਾ ਸਾਡੇ ਕੋਲੇ ਫਿਰਕੀ ਆ, ਫਿਰਕੀ ਸਾਡੇ ਕੋਲੇ ਆਏਗਾ ਚਾਰ ਨੰਬਰ ਤੇ, ਤੇ ਫਿਲਹਾਲ ਸਾਡੇ ਕੋਲੇ ਆਏਗਾ ਪੰਜ ਨੰਬਰ ਤੇ। ਤੇ ਉਸ ਤੋਂ ਬਾਅਦ ਸਾਡੇ ਕੋਲੇ ਕਨੌੜੇ ਵਾਲਾ ਜਿਹੜਾ ਲਫ਼ਜ਼ ਆ ਉਹ ਆਏਗਾ ਛੇ ਨੰਬਰ ਤੇ। ਠੀਕ ਹੈ, ਇਸ ਤਰ੍ਹਾਂ ਇਸ ਦੀ ਤਰਤੀਬ ਦਿੱਤੀ ਜਾ ਸਕਦੀ ਹੈ। ਉਸ ਤੋਂ ਬਾਅਦ ਦੂਜੇ ਸਾਡੇ ਕੋਲੇ ਬੱਚਿਓ ਆ ਗਏ। ਦੇਖੋ ਇਹ ਵਰਣਮਾਲਾ ਦੇ ਆਧਾਰ ਤੇ। ਹੁਣ ਸਭ ਤੋਂ ਪਹਿਲਾਂ ਤੁਸੀਂ ਇਹ ਦੇਖੋ ਵੀ ਇਸ ਸਮੂਹ ਦੇ ਵਿੱਚ ਕਿਹੜਾ ਅੱਖਰ ਆਉਂਦਾ ਹੈਗਾ। ਇਸ ਸਮੂਹ ਦੇ ਵਿੱਚ ਸਭ ਤੋਂ ਪਹਿਲਾਂ ਆਉਂਦਾ ਆਹਾ, ਤਾਂ ਸਭ ਇਸ ਦੇ ਵਿੱਚ ਕਿਹੜਾ ਹੈਗਾ? ਹਥੌੜਾ ਸਾਡੇ ਕੋਲੇ ਆਊਗਾ ਇੱਕ ਨੰਬਰ ਤੇ। ਫਿਰ ਇਸ ਸਮੂਹ ਦੇ ਵਿੱਚ ਕਿਹੜਾ ਆਉਂਦਾ ਹੈਗਾ? ਕੱਕੇ ਵਾਲੇ ਚ, ਕਵਰਗ ਦੇ ਵਿੱਚ ਅਹ ਕੋਈ ਨਹੀਂ ਹੈਗਾ, ਕੱਕੇ ਵਾਲੇ ਚ ਕੋਈ ਨਹੀਂ ਹੈਗਾ। ਉਸ ਤੋਂ ਬਾਅਦ ਚੱਚੇ ਵਾਲੇ ਚ, ਚੱਚੇ ਵਾਲੇ ਚ ਕੋਈ ਨਹੀਂ ਹੈਗਾ, ਟੈਂਕੇ ਵਾਲੇ ਚ ਕੋਈ ਨਹੀਂ ਹੈਗਾ, ਤੱਤੇ ਵਾਲੇ ਚ, ਤੱਤੇ ਵਾਲੇ ਚ ਸਾਡੇ ਕੋਲੇ ਤਿੱਕੜੀ ਆ ਗਿਆ ਜਿਹੜਾ ਕਿ ਦੋ ਤੇ ਹੋਊਗਾ। ਤੱਤਾ, ਥੱਥਾ, ਦੱਦਾ, ਫਿਰ ਆ ਗਿਆ ਸਾਡੇ ਕੋਲੇ ਦੱਦਾ ਜਿਹੜਾ ਕਿ ਤਿੰਨ ਤੇ ਆਊਗਾ।
ਦੱਦਾ, ਧੱਦਾ, ਨੰਨਾ ਨਹੀਂ ਹੈਗਾ। ਫਿਰ ਸਾਡੇ ਕੋਲ ਆ ਗਿਆ ਜੀ ਪੱਪਾ, ਫੱਫਾ, ਬੱਬਾ। ਫਿਰ ਸਾਡੇ ਕੋਲ ਆ ਗਿਆ ਬੱਬਾ ਬਜ਼ੁਰਗ ਚਾਰ ਨੰਬਰ ਤੇ। ਫਿਰ ਆ ਗਿਆ ਸਾਡੇ ਕੋਲ ਭੱਬਾ, ਮੰਮਾ। ਫਿਰ ਆ ਗਿਆ ਯਈਆ, ਰਾਰਾ। ਰਾਰੇ ਵਾਲੇ ਸਾਡੇ ਕੋਲੇ ਦੋ ਆ ਗਏ। ਹੁਣ ਅਸੀਂ ਕੀ ਦੇਖਾਂਗੇ ਇਹਨੂੰ ਲਗਾ ਮਾਤਰਾ ਦੇ ਆਧਾਰ ਤੇ। ਲਗਾ ਮਾਤਰਾ ਦੇ ਆਧਾਰ ਤੇ ਪਹਿਲਾਂ ਮੁਕਤਾ ਹੁੰਦਾ, ਫਿਰ ਸਿਹਾਰੀ ਹੁੰਦੀ ਹੈ, ਫਿਰ ਵਿਹਾਰੀ ਹੁੰਦਾ, ਫਿਰ ਔਂਕੜ ਹੁੰਦਾ, ਦੁਲੈਂਕੜ ਹੁੰਦਾ, ਫਿਰ ਹੋੜਾ ਹੁੰਦਾ। ਤਾਂ ਇਹਦਾ ਮਤਲਬ ਸਿਹਾਰੀ ਵਾਲਾ ਸਾਡੇ ਕੋਲੇ ਪਹਿਲਾਂ ਆਏਗਾ। ਤਾਂ ਰਿਸ਼ਟ ਪੁਸ਼ਟ ਆਏਗਾ ਪੰਜ ਤੇ, ਤੇ ਰੋਜ਼ ਨਾਮ ਚ ਆਏਗਾ ਅਖੀਰ ਤੇ ਛੇ ਤੇ। ਠੀਕ ਹੈ ਬੱਚੋ, ਇਹ ਸਾਡਾ ਛੇਵਾਂ ਪ੍ਰਸ਼ਨ ਸੀ, ਸ਼ਬਦਕੋਸ਼ ਤਰਤੀਬ ਅਨੁਸਾਰ ਲਿਖਣਾ, ਜਿਹੜਾ ਸ਼ਬਦਾਂ ਨੂੰ ਇਹ ਤਿੰਨ ਅੰਕ ਦਾ ਸੀ। ਮੈਨੂੰ ਉਮੀਦ ਆ ਇਹਦੇ ਵਿੱਚੋਂ ਤੁਹਾਨੂੰ ਤਿੰਨ ਦੇ ਵਿੱਚੋਂ ਤਿੰਨ ਆਉਣਗੇ। ਹੁਣ ਆਪਾਂ ਗੱਲ ਕਰਦੇ ਹਾਂ ਬੱਚੋ ਅਗਲੇ ਪ੍ਰਸ਼ਨ ਦੀ, ਸੱਤਵੇਂ ਦੀ। ਸੱਤਵੇਂ ਪ੍ਰਸ਼ਨ ਦੇ ਵਿੱਚ ਕੀ ਆ ਬੱਚੋ? ਵਾਕ ਵਟਾਂਦਰਾ। ਵਾਕ ਵਟਾਂਦਰਾ ਕਿਵੇਂ ਆ? ਵਾਕਾਂ ਦਾ ਵਟਾਂਦਰਾ ਕਰਨਾ। ਸਾਡੇ ਕੋਲੇ ਪਹਿਲਾ ਪ੍ਰਸ਼ਨ ਹੈ ਊੜਾ, ਬੱਚੇ ਸਭ ਨੂੰ ਪਿਆਰੇ ਲੱਗਦੇ ਨੇ। ਇਹਨੂੰ ਅਸੀਂ ਪ੍ਰਸ਼ਨਵਾਚਕ ਵਾਕ ਬਣਾਉਣਾ, ਤਾਂ ਇਹਦੇ ਪਿੱਛੇ ਪ੍ਰਸ਼ਨ ਚਿੰਨ੍ਹ ਆਵੇ। ਪ੍ਰਸ਼ਨ ਚਿੰਨ੍ਹ ਦੇ ਲਈ ਸਾਨੂੰ ਇਹਦੇ ਵਿੱਚ ਪ੍ਰਸ਼ਨ ਸੂਚਕ ਸ਼ਬਦ ਜਿਹੜੇ ਕਿ ਕੱਕੇ ਤੋਂ ਸ਼ੁਰੂ ਹੁੰਦੇ ਨੇ ਉਹ ਐਡ ਕਰਨਾ। ਬੱਚੇ ਸਭ ਨੂੰ ਪਿਆਰੇ ਲੱਗਦੇ ਨੇ, ਤਾਂ ਇਸ ਦਾ ਕਿਸ ਕਿਵੇਂ ਬਣ ਸਕਦਾ? ਬੱਚੇ ਕਿਸ ਨੂੰ ਪਿਆਰੇ ਨਹੀਂ ਲੱਗਦੇ? ਬੱਚੇ ਕਿਸ ਨੂੰ ਪਿਆਰੇ ਨਹੀਂ ਲੱਗਦੇ। ਦੂਸਰਾ ਸਾਡੇ ਕੋਲੇ ਹੈਗਾ ਬੱਚਿਓ, ਮਾਲ ਬੂਟਿਆਂ ਨੂੰ ਮਾਲੀ ਦੁਆਰਾ ਪਾਣੀ ਦਿੱਤਾ ਜਾ ਰਿਹਾ ਹੈ। ਇਸ ਨੂੰ ਕਰਤਰੀ ਵਾਚ ਬਣਾਉਣਾ, ਕਿਉਂਕਿ ਇਹ ਕਰਮਣੀ ਵਾਚ ਦੇ ਵਿੱਚ ਹੈ, ਇਹਨੂੰ ਕਰਤਰੀ ਬਣਾਉਣਾ। ਹੁਣ ਕਰਤਾ ਕੌਣ ਆ? ਪਾਣੀ ਦੇਣ ਵਾਲਾ ਕੌਣ ਆ ਵਿਅਕਤੀ? ਉਹ ਮਾਲੀ ਆ। ਕਿਹਨੂੰ ਮਾਲੀ ਪਾਣੀ ਦੇ ਰਿਹਾ? ਬੂਟਿਆਂ ਨੂੰ। ਬੂਟੇ ਬੂਟੇ ਦੇ ਚ ਕਰਮ ਨੇ। ਤਾਂ ਹੁਣ ਕੀ ਆ, ਮਾਲੀ ਨੂੰ ਆਪਾਂ ਅੱਗੇ ਲਿਆਵਾਂਗੇ। ਮਾਲੀ ਦੁਆਰਾ ਬੂਟਿਆਂ ਨੂੰ ਪਾਣੀ ਦਿੱਤਾ ਗਿਆ, ਇਹ ਬਣ ਜੂ ਕਰਤਰੀ ਵਾਚ। ਫਿਰ ਸਾਡੇ ਕੋਲੇ ਅੱਗੇ ਕੀ ਆ? ਅੱਗੇ ਵੱਧ ਕੇ ਵੈਰੀ ਦੇ ਦੰਦ ਖੱਟੇ ਕਰੋ। ਇਸ ਨੂੰ ਸੰਯੁਕਤ ਵਾਕ ਬਣਾਉਣਾ। ਸੰਯੁਕਤ ਵਾਕ ਦੇ ਲਈ ਸਾਨੂੰ ਇਹਦੇ ਵਿੱਚ ਸਮਾਨ ਯੋਜਕ ਲਾਉਣਾ ਪਊਗਾ। ਸਮਾਨ ਯੋਜਕ ਕਿਹੜਾ ਹੁੰਦਾ? ਅਤੇ। ਅੱਗੇ ਵਧੋ ਅਤੇ ਵੈਰੀ ਦੇ ਦੰਦ ਖੱਟੇ ਕਰੋ। ਅਗਲਾ ਸਾਡੇ ਕੋਲੇ ਪ੍ਰਸ਼ਨ ਹੈਗਾ ਕਿ ਮਿਹਨਤ ਕਰਨ ਵਾਲੇ ਵਿਦਿਆਰਥੀਆਂ ਨੂੰ ਹਮੇਸ਼ਾ ਸਫਲਤਾ ਮਿਲਦੀ ਹੈ। ਇਸ ਨੂੰ ਅਸੀਂ ਮਿਸ਼ਰਤ ਵਾਕ ਬਣਾਉਣਾ। ਮਿਸ਼ਰਤ ਵਾਕ ਬਣਾਉਣ ਵਾਸਤੇ ਸਾਨੂੰ ਇਹ ਤੇ ਅਧੀਨ ਯੋਜਕ ਲਾਉਣਾ ਪਊਗਾ। ਅਧੀਨ ਯੋਜਕ ਕੀ ਹੋ ਸਕਦਾ? ਜੋ, ਜੋ ਕਿ, ਜਿਹੜਾ। ਤਾਂ ਆਪਾਂ ਲਿਖਾਂਗੇ ਜਿਹੜੇ ਵਿਦਿਆਰਥੀ ਮਿਹਨਤ ਕਰਦੇ ਹਨ ਉਹਨਾਂ ਨੂੰ ਹਮੇਸ਼ਾ ਸਫਲਤਾ ਮਿਲਦੀ ਹੈ। ਮਿਸ਼ਰਤ ਵਾਕ ਬਣ ਗਿਆ। ਠੀਕ ਹੈ ਜੀ। ਉਸ ਤੋਂ ਬਾਅਦ ਸਾਡੇ ਕੋਲੇ ਹੈਗਾ ਭਲੇ ਲੋਕ ਸਭ ਦਾ ਭਲਾ ਸੋਚਦੇ ਹਨ। ਇਸ ਨੂੰ ਨਾਂਵਾਚਕ ਵਾਕ ਬਣਾਉਣਾ।
ਭਲੇ ਲੋਕ ਸਭ ਦਾ ਭਲਾ ਸੋਚਦੇ ਹਨ। ਤਾਂ ਆਪਾਂ ਕੀ ਨਾਂਹਵਾਚਕ ਚ ਕਿਵੇਂ ਬਣਾਵਾਂਗੇ? ਭਲੇ ਲੋਕ ਕਿਸੇ ਦਾ ਬੁਰਾ ਨਹੀਂ ਸੋਚਦੇ। ਭਲੇ ਲੋਕ ਕਿਸੇ ਦਾ ਬੁਰਾ ਨਹੀਂ ਸੋਚਦੇ। ਅੱਗੇ ਆ ਗਿਆ ਬੱਚਿਓ, ਮੇਰੀ ਇੱਛਾ ਹੈ ਕਿ ਮੈਂ ਅਮੀਰ ਹੋਵਾਂ। ਇਹਨੂੰ ਵਿਸਮੇਵਾਚਕ ਬਣਾਉਣਾ। ਵਿਸਮੇਵਾਚਕ ਵਾਕ ਦੇ ਵਿੱਚ ਕੀ ਹੋਊਗਾ? ਸਾਨੂੰ ਵਿਸਮਿਕ ਚਿੰਨ੍ਹ ਲਾਉਣਾ ਪਊਗਾ। ਤਾਂ ਵਿਸਮਿਕ ਚਿੰਨ੍ਹ ਦੇ ਲਈ ਵਿਸਮਿਕ ਵਾਲਾ ਸਾਨੂੰ ਇੱਕ ਸ਼ਬਦ ਇਹਦੇ ਵਿੱਚ ਹੋਰ ਜੋੜਨਾ ਪਏਗਾ। ਜਿਵੇਂ ਕਾਸ਼ ਕਿ ਮੈਂ ਅਮੀਰ ਹੋਵਾਂ। ਮੇਰੀ ਇੱਛਾ ਦੀ ਥਾਂ ਤੇ ਆਪਾਂ ਕੀ ਲਵਾਂਗੇ? ਕਾਸ਼ ਕਿ ਮੈਂ ਅਮੀਰ ਹੋਵਾਂ। ਤਾਂ ਇਹ ਵਿਸਮੇਵਾਚਕ ਵਾਕ ਬਣ ਜੂ। ਜੇਕਰ ਬੱਚਿਓ ਇਹ ਤੁਹਾਡੇ ਤਿੰਨ ਸਹੀ ਨੇ ਤਾਂ ਤੁਹਾਨੂੰ ਤਿੰਨ ਅੰਕ ਆ ਜਾਣਗੇ। ਠੀਕ। ਅਗਲਾ ਪ੍ਰਸ਼ਨ ਹੈ ਜੀ ਅੱਠਵਾਂ ਸਾਡੇ ਕੋਲ ਕਿ ਹੇਠ ਲਿਖੀਆਂ ਅਖੌਤਾਂ ਵਿੱਚੋਂ ਕਿਸੇ ਤਿੰਨ ਨੂੰ ਵਾਕਾਂ ਵਿੱਚ ਵਰਤੋ ਜਾਂ ਉਹਨਾਂ ਦੀ ਵਰਤੋਂ ਦੀਆਂ ਸਥਿਤੀਆਂ ਦੱਸੋ। ਤਾਂ ਬੱਚਿਓ ਸਾਡੇ ਕੋਲੇ ਪੰਜ ਅਖੌਤਾਂ ਨੇ, ਜਾਂ ਤਾਂ ਤੁਸੀਂ ਇਹਨਾਂ ਨੂੰ ਵਾਕਾਂ ਦੇ ਵਿੱਚ ਵਰਤਣਾ ਤੇ ਜਾਂ ਇਹਨਾਂ ਦੀ ਵਰਤੋਂ ਦੀਆਂ ਸਥਿਤੀਆਂ ਦੱਸਣੀਆਂ। ਜਿਵੇਂ ਉਦਾਹਰਨ ਦੇ ਤੌਰ ਤੇ ਸਾਡੇ ਕੋਲੇ ਪਹਿਲੀ ਅਖੌਤ ਹੈ, ਤੌੜੀ ਉਬਲੇਗੀ ਤਾਂ ਆਪਣੇ ਹੀ ਕੰਡੇ ਸਾੜੇਗੀ। ਤਾਂ ਬੱਚਿਓ ਜਦੋਂ ਕੋਈ ਵਿਅਕਤੀ ਆਪਣੇ ਗੁੱਸੇ ਦੇ ਨਾਲ ਆਪਣਾ ਨੁਕਸਾਨ ਆਪ ਕਰ ਲੇ ਤਾਂ ਇਹ ਅਖੌਤ ਉਦੋਂ ਵਰਤੀ ਜਾਂਦੀ ਹੈ। ਕੋਈ ਜ਼ਿਆਦਾ ਗੁੱਸਾ ਕਰਨ ਵਾਲਾ ਵਿਅਕਤੀ ਹੁੰਦਾ ਹੈ ਤਾਂ ਉਹ ਆਪਣੇ ਉਸ ਗੁੱਸੇ ਨਾਲ ਆਪਣਾ ਹੀ ਨੁਕਸਾਨ ਕਰਾ ਬੈਠਦਾ ਹੈ, ਤਾਂ ਉਦੋਂ ਇਹ ਅਖੌਤ ਵਰਤੀ ਜਾਂਦੀ ਹੈ ਕਿ ਤੌੜੀ ਉਬਲੇਗੀ ਤੇ ਆਪਣੇ ਹੀ ਕੰਡੇ ਸਾੜੇਗੀ। ਇਸੇ ਤਰ੍ਹਾਂ ਅਗਲੀ ਅਖੌਤ ਸਾਡੇ ਕੋਲ ਹੈ ਕਿ ਘਰ ਦਾ ਜੋਗੀ ਜੋਗੜਾ, ਬਾਹਰ ਦਾ ਜੋਗੀ ਸਿੱਧ। ਜਦੋਂ ਬੱਚਿਓ ਅਸੀਂ ਕਿਸੇ ਘਰ ਦੇ ਗੁਣੀ ਗਿਆਨੀ ਬੰਦੇ ਨੂੰ ਚੰਗਾ ਨਾ ਸਮਝਦੇ ਹੋਈਏ, ਉਸ ਤੋਂ ਇਲਾਵਾ ਕੋਈ ਬਾਹਰ ਦਾ ਵਿਅਕਤੀ ਹੋਵੇ, ਚਾਹੇ ਘੱਟ ਗਿਆਨ ਵਾਲਾ ਵੀ ਹੋਵੇ, ਉਹ ਸਾਡੀ ਇੱਜ਼ਤ ਦਾ ਪਾਤਰ ਬਣ ਜਾਂਦਾ, ਤਾਂ ਉਦੋਂ ਕਿਹਾ ਜਾਂਦਾ ਕਿ ਘਰ ਦਾ ਜੋਗੀ ਜੋਗੜਾ, ਬਾਹਰ ਦਾ ਜੋਗੀ ਸਿੱਧ। ਇਸੇ ਤਰ੍ਹਾਂ ਭੱਜਦਿਆਂ ਨੂੰ ਵਾਹਣ ਇੱਕੋ ਜਿਹੇ, ਇੱਕ ਚੁੱਪ ਤੇ ਸੌ ਸੁੱਖ, ਖੋਹ ਨਾ ਚੱਲੀ ਬਾਬਾ ਤਿਹਾਈ। ਚਾਹੇ ਤਾਂ ਤੁਸੀਂ ਇਹਨਾਂ ਦੇ ਵਾਕ ਬਣਾ ਦਿੰਦੇ ਤੇ ਚਾਹੇ ਤੁਸੀਂ ਇਹਨਾਂ ਦੀ ਵਰਤੋਂ ਦੀ ਸਥਿਤੀ ਦੱਸ ਦਿੰਦੇ। ਤਾਂ ਦੋ ਨੰਬਰ ਦੀ ਇਹ ਇੱਕ ਅਖੌਤ ਸੀ ਤੇ ਕੁੱਲ ਤੁਸੀਂ ਤਿੰਨ ਕਰਨੀਆਂ ਸੀ, ਤਾਂ ਇਸ ਦੇ ਛੇ ਅੰਕ ਤੁਹਾਨੂੰ ਆ ਜਾਣਗੇ। ਅੱਗੇ ਬੱਚਿਓ ਨੌਵਾਂ ਪ੍ਰਸ਼ਨ ਹੈਗਾ ਕਿਸੇ ਇੱਕ ਕਵਿਤਾ ਦਾ ਕੇਂਦਰੀ ਭਾਵ। ਕੇਂਦਰੀ ਭਾਵ ਲਿਖਣ ਦਾ ਬੱਚਿਓ ਆਪਣਾ ਆਪਣਾ ਨਜ਼ਰੀਆ ਹੁੰਦਾ ਹਰ ਇੱਕ ਦਾ। ਜਿਸ ਤਰ੍ਹਾਂ ਤੁਹਾਨੂੰ ਤੁਹਾਡੇ ਅਧਿਆਪਕ ਨੇ ਸਿਖਾਇਆ ਹੋਵੇਗਾ ਤੁਸੀਂ ਉਸੇ ਤਰ੍ਹਾਂ ਹੀ ਲਿਖਣਾ ਸੀ। ਠੀਕ ਹੈ। ਜਿਸ ਤਰ੍ਹਾਂ ਬੱਚਿਓ ਮੇਰਾ ਬਚਪਨ, ਪ੍ਰੋਫੈਸਰ ਹਰਭਜਨ ਸਿੰਘ ਦੀ ਇਹ ਕਵਿਤਾ ਗੀ। ਇਸ ਦੇ ਵਿੱਚ ਕੀ ਆ ਕਿ ਪ੍ਰੋਫੈਸਰ ਹਰਭਜਨ ਸਿੰਘ ਨੇ ਦੱਸਿਆ ਕਿ ਜਦੋਂ ਕਿਸੇ ਬਚਪਨ ਦੇ ਵਿੱਚ ਬੱਚੇ ਦੇ ਸਿਰ ਤੋਂ ਪਿਤਾ ਦਾ ਸਾਇਆ ਉੱਠ ਜੇ, ਉਸ ਤੇ ਸਾਰੀਆਂ ਜ਼ਿੰਮੇਵਾਰੀਆਂ ਪੈ ਜਾਣ, ਤਾਂ ਉਸ ਦਾ ਬਚਪਨ ਨਹੀਂ ਰਹਿੰਦਾ, ਉਸ ਦਾ ਬਚਪਨ ਗੁਆਚ ਜਾਂਦਾ। ਤਾਂ ਇਹ ਇਸ ਕਵਿਤਾ ਦੇ ਵਿੱਚ ਉਹਨੇ ਦੱਸਣ ਦਾ ਯਤਨ ਕੀਤਾ ਤੇ ਇਹੀ ਕਵਿਤਾ ਦਾ ਕੇਂਦਰੀ ਭਾਵ ਹੋਏਗਾ। ਇਸੇ ਤਰ੍ਹਾਂ ਵਾਰਿਸ ਸ਼ਾਹ ਜੋ ਅੰਮ੍ਰਿਤਾ ਪ੍ਰੀਤਮ ਦੀ ਲਿਖੀ ਹੋਈ ਆ, ਇਸ ਦੇ ਵਿੱਚ ਅੰਮ੍ਰਿਤਾ ਪ੍ਰੀਤਮ ਜੀ ਕੀ ਕਹਿੰਦੇ ਨੇ ਕਿ ਜਦੋਂ ਵਾਰਿਸ ਸ਼ਾਹ ਨੇ ਹੀਰ ਦੇ ਦਰਦ ਨੂੰ ਹੀਰ ਕਿੱਸੇ ਦੇ ਵਿੱਚ ਬਿਆਨਿਆ ਸੀ, ਮਤਲਬ ਵਾਰਿਸ ਸ਼ਾਹ ਨੇ ਹੀਰ ਦਾ ਕਿੱਸਾ ਲਿਖਿਆ ਸੀ, ਉਹਦੇ ਵਿੱਚ ਉਹਨੇ ਹੀਰ ਦੇ ਦਰਦ ਨੂੰ ਬਿਆਨ ਕੀਤਾ ਸੀ। ਪਰੰਤੂ ਜਦੋਂ ਉੱਨੀ ਸੌ ਸੰਤਾਲੀ ਦੇ ਵਿੱਚ ਭਾਰਤ ਦੀ ਵੰਡ ਹੋਈ, ਪਾਕਿਸਤਾਨ ਬਣਿਆ, ਉਦੋਂ ਹਜ਼ਾਰਾਂ ਲੱਖਾਂ ਹੀ ਲੋਕ ਨੇ ਵੱਢੇ ਟੁੱਕੇ ਗਏ, ਬਹੁਤ ਸਾਰੀਆਂ ਜਿਹੜੀਆਂ ਔਰਤਾਂ ਨੇ ਉਹ ਬੇਪੱਤ ਹੋਈਆਂ। ਤੇ ਅੰਮ੍ਰਿਤਾ ਪ੍ਰੀਤਮ ਉਸੇ ਨੂੰ ਆਧਾਰ ਬਣਾ ਕੇ ਕਹਿੰਦੀ ਹੈ ਕਿ ਉਦੋਂ ਤਾਂ ਤੈਨੂੰ ਇੱਕ ਹੀਰ ਤੇ ਦਰਦ ਆਇਆ ਸੀ ਤੇ ਹੁਣ ਲੱਖਾਂ ਹੀ ਹੀਰਾਂ ਨੇ ਜਿਹੜੀਆਂ ਉਹ ਰੋ ਰਹੀਆਂ ਨੇ, ਕੁਰਲਾ ਰਹੀਆਂ ਨੇ, ਇਸ ਕਰਕੇ ਤੂੰ ਹੁਣ ਇਹਨਾਂ ਬਾਰੇ ਵੀ ਕੁਝ ਬੋਲ। ਠੀਕ ਹੈ। ਇਸੇ ਤਰ੍ਹਾਂ ਬੱਚਿਓ ਪੁਰਾਣੇ ਪੰਜਾਬ ਨੂੰ ਆਵਾਜ਼ਾਂ ਜਿਹੜੀ ਪ੍ਰੋਫੈਸਰ ਪੂਰਨ ਸਿੰਘ ਦੀ ਆ, ਇਸ ਦਾ ਜਿਹੜਾ ਕੇਂਦਰੀ ਭਾਵ ਸੀ ਉਹ ਤੁਸੀਂ ਆਪਣੇ ਨਜ਼ਰੀਏ ਤੋਂ ਕਰਨਾ ਸੀ, ਜੋ ਕਿ ਚਾਰ ਅੰਕ ਦਾ ਸੀ, ਚਾਰ ਕੁ ਸਤਰਾਂ ਦੇ ਵਿੱਚ ਤੁਸੀਂ ਇਸ ਨੂੰ ਕਰਨਾ ਸੀ। ਤੇ ਉਸ ਤੋਂ ਬਾਅਦ ਬੱਚਿਓ ਸਾਡੇ ਕੋਲੇ ਹੈਗਾ ਕਿਸੇ ਇੱਕ ਕਹਾਣੀ ਦਾ ਸਾਰ। ਸਾਰ ਦੇ ਬਾਰੇ ਚ ਬੱਚਿਓ ਮੈਂ ਤੁਹਾਨੂੰ ਕੁਝ ਨਹੀਂ ਕਹਿ ਸਕਦਾ, ਕਿਉਂਕਿ ਸਾਰ ਆ ਜਿਹੜਾ ਜੇਕਰ ਤੁਸੀਂ ਕਹਾਣੀ ਪੜ੍ਹੀ ਆ, ਚੰਗੀ ਤਰ੍ਹਾਂ ਸਮਝੀ ਆ, ਤਾਂ ਹੀ ਤੁਸੀਂ ਉਸ ਦਾ ਸਾਰ ਲਿਖ ਸਕਦੇ ਹੋ। ਕਹਿਣ ਦਾ ਭਾਵ ਕਹਾਣੀ ਦੇ ਵਿੱਚ ਜਿੰਨੀਆਂ ਵੀ ਸਾਰੀਆਂ ਘਟਨਾਵਾਂ ਨੇ, ਜੋ ਕਹਾਣੀ ਦੇ ਵਿੱਚ ਕਹਾਣੀ ਆ ਉਸ ਨੂੰ ਤੁਸੀਂ ਤਰਤੀਬਵਾਰ ਲਿਖਣਾ ਤੇ ਸੰਖੇਪ ਦੇ ਵਿੱਚ ਲਿਖਣਾ, ਆਪਣੇ ਸ਼ਬਦਾਂ ਦੇ ਵਿੱਚ ਲਿਖਣਾ, ਉਹ ਕਿਸੇ ਉਹ ਕਹਾਣੀ ਦਾ ਹੁੰਦਾ ਸਾਰ। ਇਹ ਸੀ ਬੱਚਿਓ ਆਪਣਾ ਅੱਜ ਦਾ ਪੰਜਾਬੀ ਦਾ ਪੇਪਰ ਬਾਰ੍ਹਵੀਂ ਕਲਾਸ ਦਾ, ਜੋ ਕਿ ਅੱਸੀ ਅੰਕ ਦਾ ਸੀ। ਮੈਨੂੰ ਉਮੀਦ ਆ ਕਿ ਤੁਹਾਡਾ ਪੇਪਰ ਚੰਗਾ ਹੋਇਆ ਹੋਵੇਗਾ ਤੇ ਚੰਗੇ ਅੰਕ ਲੈ ਕੇ ਤੁਸੀਂ ਪਾਸ ਹੋਵੋਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।